ਸਾਡੀ ਲਵ ਮੈਰਿਜ ਹੋਈ ਹੈ ਕਿ ਅਰੇਂਜ ਮੈਰਿਜ ਹੋਈ ਹੈ, ਉਹਦੇ ਲਈ ਪੂਰਾ vlog ਜ਼ਰੂਰ ਦੇਖਿਓ, ਤੁਹਾਨੂੰ ਅੱਜ ਸਾਰਾ ਦੱਸਦੇ ਹਾਂ।
ਕਿ ਕੁੱਤੇ ਖਾਨੀ ਹੋਈ ਹੈ, ਤੇ ਜਿਹੜਾ ਦੋਸਤੋ ਅਸੀਂ ਅੱਜ ਤੱਕ ਕਿਸੇ ਨੂੰ ਵੀ ਨਹੀਂ ਦੱਸਿਆ, ਚਾਰ ਸਾਲ ਹੋ ਗਏ ਸਾਨੂੰ ਸੋਸ਼ਲ ਮੀਡੀਆ ਤੇ ਆਏ ਨੂੰ, ਪਰ ਇਹ ਚੀਜ਼ ਅਸੀਂ ਅੱਜ ਤੱਕ ਡਿਸਕਲੋਜ਼ ਨਹੀਂ ਕੀਤੀ।
ਹਾਂਜੀ ਹਾਂਜੀ,
ਤੇ ਅੱਜ ਵਾਲੇ vlog ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਡਿਸਕਲੋਜ਼ ਕਰ ਦਾਂਗੇ ਅਸੀਂ।
ਬਿਲਕੁਲ।
ਤੇ ਸੋ ਦੋਸਤੋ ਆਪਾਂ vlog ਅੱਜ ਦਾ ਸਟਾਰਟ ਕਰਦੇ ਹਾਂ। ਤੇ ਅਸੀਂ ਆਏ ਸੀ ਬਾਹਰਲੇ ਪਾਸੇ, ਤੇ ਜਿਹੜੇ YouTube ਤੇ ਆਪਣੇ ਨਾਲ ਨਵੇਂ ਜੁੜ ਰਹੇ ਆ, ਤੇ ਸੋਚਿਆ ਵੀ ਥੋੜ੍ਹਾ ਜਿਹਾ ਤੁਹਾਨੂੰ ਸਾਡੀ ਡਿਟੇਲ ਬਾਰੇ ਦੱਸ ਦਈਏ। ਮੇਰਾ ਨਾਮ ਰਜਿੰਦਰ ਸਿੰਘ ਤੇ ਇਹਦਾ ਪਵਨਦੀਪ ਕੌਰ, ਤੇ ਸਾਡੇ ਜਿਹੜਾ ਮੁੰਡਾ ਸਾਡਾ ਜੈਸ਼ਵਿਕ, ਉਹਦਾ ਨਾਮ ਜੈਸ਼ਵਿਕ, ਤੇ ਇੱਕ ਮੇਰੀ ਮੰਮੀ ਹੈ ਤੇ
ਪਵਨਦੀਪ ਕੌਰ। ਇੱਕ ਸਾਡੇ ਦਾਦੀ ਜੀ ਨੇ, ਪੰਜ ਮੈਂਬਰ ਹਾਂ ਅਸੀਂ।
ਦਾਦੀ ਜੀ ਨੇ, ਪੰਜ ਮੈਂਬਰ ਆ ਤੇ ਦਲਮੀਰ ਖੇੜੇ ਦੇ ਵਾਸੀ ਹਾਂ, ਜ਼ਿਲ੍ਹਾ ਸਾਡਾ ਫਾਜ਼ਿਲਕਾ। ਤੇ ਹੁਣ ਦੋਸਤੋ ਆਪਾਂ ਸ਼ੁਰੂਆਤ ਕਰਦੇ ਹਾਂ, ਥੋੜ੍ਹਾ ਜਿਹਾ ਘਰ ਦਿਖਾਉਣਾ ਤੁਹਾਨੂੰ, ਤੇ ਫਿਰ ਆਪਣੇ ਸਹਿਜ ਪਾਠ ਘਰੇ ਖੁੱਲਿਆ ਹੋਇਆ, ਥੋੜ੍ਹਾ ਜਿਹਾ ਉੱਧਰ ਦਰਸ਼ਨ ਕਰਵਾਵਾਂਗੇ।
ਹਾਂਜੀ,
ਤੇ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਸਾਡਾ ਕਿਵੇਂ ਵਿਆਹ ਹੋਇਆ। ਤੇ ਆਪਾਂ ਖੜੇ ਸੀਗੇ
ਆਪਾਂ ਖੜੇ ਸੀ ਆਪਣੇ ਬੂਮ ਕੋਲੇ।
ਆਪਾਂ ਖੜੇ ਸੀ ਬਾਹਰ ਦੋਸਤੋ ਤੇ ਹਵੇਲੀ 'ਚ, ਤੇ ਇਹ ਦੋਸਤੋ ਮਤਲਬ ਕਿ ਸਾਡਾ ਬਾਹਰ ਵਾਲਾ ਪਾਸਾ। ਤੇ ਚਲੋ ਪਵਨ ਤੁਸੀਂ ਕੰਟੀਨਿਊ ਕਰੋ, ਮੇਰਾ ਥੋੜ੍ਹਾ ਗਲਾ ਖਰਾਬ।
ਹਾਂਜੀ ਹਾਂਜੀ, ਤੇ ਇਹ ਆਪਣਾ ਜਿਹੜਾ ਬੂਮ ਹੈ, ਜਿਹੜਾ ਅਕਸਰ ਹੀ ਤੁਸੀਂ ਵੀਡੀਓਜ਼ ਦੇ ਵਿੱਚ ਦੇਖਦੇ ਰਹਿੰਦੇ ਹੋ, ਇਹ ਸਾਡਾ,
ਤੇ ਇਹਦੇ ਕਰਕੇ ਸਾਨੂੰ ਬਹੁਤ ਪਬ ਮਤਲਬ ਕਿ ਮਸ਼ਹੂਰੀ ਮਿਲੀ ਜਿਹਨੂੰ ਕਹਿੰਦੇ ਆ।
ਹਾਂਜੀ
ਤੇ ਜਦੋਂ ਦੇ ਅਸੀਂ ਇਹਦੇ ਤੇ ਇਹਦੇ ਨਾਲ ਸਪਰੇਆਂ ਵਗੈਰਾ ਕਰਨ ਲੱਗੇ ਆ। ਤੇ
ਬਿਲਕੁਲ ਜੀ। ਤੇ ਬਹੁਤ ਸਾਰੇ ਫੋਨ ਕਾਲਸ ਵੀ ਆਉਂਦੀਆਂ ਹੈਗੀਆਂ ਵੀ ਸਾਰੇ ਪੁੱਛਦੇ ਨੇ ਬੂਮ ਕਿੱਥੋਂ ਬਣਾਇਆ, ਕਿਵੇਂ ਬਣਾਇਆ, ਹਨਾ। ਵੀ ਇਹ ਮਤਲਬ ਕਿ ਐਕਸਪੈਰੀਮੈਂਟ ਵੀ ਆਪਣਾ ਤਾਂ ਹੋ ਗਿਆ, ਵੀ ਇਹ ਚੰਗਾ ਚੱਲ ਵੀ ਰਿਹਾ ਜਾਂ ਨਹੀਂ ਚੱਲ ਰਿਹਾ, ਕਾਮਯਾਬ ਹੈ ਜਾਂ ਨਹੀਂ ਹੈਗਾ। ਤੇ ਉਹਨਾਂ ਭਰਾਵਾਂ ਨੂੰ ਆਪਾਂ ਜਿਹੜਾ ਕਿ ਸੁਣਦੇ ਹੀ ਰਹਿੰਦੇ ਹਾਂ ਉਹਨਾਂ ਦੇ ਫੋਨ ਤੇ, ਉਹਨਾਂ ਨੂੰ ਦੱਸਦੇ ਰਹਿੰਦੇ ਹਾਂ।
ਤੇ ਆਹ ਦੋਸਤੋ ਸਾਡਾ ਪਸ਼ੂਆਂ ਵਾਲਾ ਸਿਸਟਮ ਆ।
ਹਾਂਜੀ, ਤੇ ਪਸ਼ੂ ਪਹਿਲਾਂ ਤਾਂ ਕਾਫੀ ਹੁੰਦੇ ਸੀ, ਮੱਝਾਂ ਜ਼ਿਆਦਾ ਹੁੰਦੀਆਂ ਸੀ, ਤੇ ਹੁਣ ਆਪਾਂ ਜਿਹੜੇ ਪਸ਼ੂ ਥੋੜ੍ਹੇ ਜਿਹੇ ਦੋ ਤਿੰਨ ਘਟਾ ਤੇ ਆ, ਮੱਝਾਂ ਜਿਹੜੀਆਂ ਆਪਾਂ ਦੋ ਵੇਚਤੀਆਂ, ਤੇ ਹੁਣ ਤਾਂ ਆਪਣੇ ਕੋਲੇ ਦੋ ਗਾਵਾਂ ਨੇ ਜਿਹੜੀਆਂ ਇਹ ਹੁਣੇ ਸੂਈਆਂ ਹੋਈਆਂ ਨੇ, ਤੇ ਇੱਕ ਇੱਕ ਝੋਟੀ ਹੈ ਤੇ ਇੱਕ ਹੋਰ ਵੈੜ ਹੈਗੀ ਆ।
ਤੇ ਇੱਧਰ ਦੋਸਤੋ ਪਿੱਛੇ ਪਸ਼ੂਆਂ ਦਾ ਮਤਲਬ ਕਿ ਘਰ ਆ, ਤੇ ਇੱਧਰ ਸਾਡਾ ਗਰਾਜ ਵਗੈਰਾ ਆ ਗਿਆ। ਆਹ ਸਾਡਾ ਮਤਲਬ ਕਿ ਮੇਨ ਗੇਟ ਘਰ ਦਾ ਆ ਗਿਆ। ਜਿਹੜਾ ਮੇਨ ਦੂਜਾ ਬਈ ਜਿੱਥੇ ਅਸੀਂ ਰਹਿੰਦੇ ਆ ਉਸ ਘਰ ਦਾ ਗੇਟ ਪਰਲੇ ਪਾਸੇ, ਉਹ ਵੀ ਤੁਹਾਨੂੰ ਦਿਖਾ ਦਾਂਗੇ।
ਹਾਂਜੀ
ਤੇ ਇੱਧਰ ਥੋੜ੍ਹਾ ਜਿਹਾ ਝਾਤੀ ਮਰਵਾ ਦਈਏ।
ਹਾਂਜੀ
ਅਸੀਂ ਦੋਸਤੋ ਦੋ ਹਜ਼ਾਰ ਬਾਈ ਦੇ ਵਿੱਚ ਸੋਸ਼ਲ ਮੀਡੀਆ ਸ਼ੁਰੂ ਕੀਤਾ ਸੀਗਾ, ਤੇ ਹੁਣ ਦੋ ਹਜ਼ਾਰ ਪੱਚੀ ਹੋ ਗਿਆ, ਕੁੱਲ ਮਿਲਾ ਕੇ ਤਿੰਨ ਸਾਢੇ ਤਿੰਨ ਸਾਲ ਹੋ ਗਏ।
ਹਾਂਜੀ।
ਤੇ ਪਰਮਾਤਮਾ ਦੀ ਕਿਰਪਾ ਨਾਲ ਦਸ ਮਿਲੀਅਨ ਫਾਲੋਅਰ ਜਿਹੜੇ ਆਪਣੇ ਕੰਪਲੀਟ ਹੋ ਗਏ। ਤੇ
ਤੇ ਬਾਕੀ ਆਪਾਂ ਨੂੰ ਭੈਣ ਭਰਾਵਾਂ ਦਾ ਬਹੁਤ ਹੀ ਜ਼ਿਆਦਾ ਜਿਹੜਾ ਕਿ ਪਿਆਰ ਮਿਲਿਆ, ਉਹਦੇ ਲਈ ਆਪਾਂ ਜਿਹੜਾ ਕਿ ਤੁਹਾਡਾ ਧੰਨਵਾਦ ਕਰਦੇ ਹਾਂ।
ਆਹ ਸਟਫੀ ਇੱਧਰ ਬਾਹਰ ਕਿਵੇਂ ਫਿਰਦਾ।
ਆਹ ਸਟਫੀ ਪਹਿਲਾਂ ਹੀ ਆ ਗਿਆ ਆਪਣੇ ਤੋਂ।
ਤੇ ਦੋਸਤੋ ਇਹ ਸਾਡੇ ਘਰੇ ਦੋ ਮੈਂਬਰ ਇਹ ਵੀ ਆ, ਇੱਕ ਸਟਫੀ, ਸਟਫੀ ਇੱਧਰ ਦੇਖ ਸਟਫੀ, ਇੱਕ ਸਟਫੀ ਆ, ਇੱਕ ਸਵੀਟੀ ਆ।
ਹਾਂਜੀ, ਤੇ ਇੱਕ ਸਵੀਟ ਹੀ।
ਸਵੀਟੀ ਆ ਆ ਗਈ।
ਹਾਂਜੀ, ਲਓ ਸਵੀਟੀ ਵੀ ਆ ਗਈ,
ਤੂੰ ਵੀ ਇਹਨੂੰ ਐ ਸੀਗਾ ਵੀ ਮੇਰੀ ਵੀਡੀਓ ਵੀ ਨਾ ਕਿਤੇ ਮਤਲਬ ਕਿ ਰਹਿ।
ਰਹਿ ਜੇ। ਚਲੋ ਜੀ, ਹੁਣ ਆਪਾਂ ਜਾਂਦੇ ਹਾਂ ਉੱਧਰਲੇ ਘਰੇ, ਤੇ ਉੱਧਰ ਜਿਹੜਾ ਕਿ ਬਾਬਾ ਜੀ ਵੀ ਪਾਠ ਕਰ ਰਹੇ ਨੇ, ਤੇ ਨਾਲੇ ਤੁਹਾਨੂੰ ਬਾਬਾ ਜੀ ਦੇ ਗੁਰੂ ਮਹਾਰਾਜ ਦੇ ਦਰਸ਼ਨ ਕਰਵਾਵਾਂਗੇ, ਤੇ ਨਾਲੇ ਉੱਧਰ ਜਿਹੜਾ ਕਿ ਦਾਦੀ ਜੀ ਹੋਰੀ ਜਿਹੜੇ ਕਿ ਬੈਠੇ ਹੋਏ ਨੇ।
ਤੁਹਾਨੂੰ jaishvik ਤੇ ਦਾਦੀ ਜੀ ਨਾਲ ਵੀ ਮਿਲਾ ਦਿੰਦੇ ਆ।
ਹਾਂਜੀ, ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਿਛਲੇ ਵਲੌਗਸ ਨੂੰ ਬਹੁਤ ਪਿਆਰ ਦਿੱਤਾ, thank you so much ਜੀ। ਇਦਾਂ ਹੀ ਸਪੋਰਟ ਕਰਦੇ ਰਹੋ।
ਤੇ ਹੁਣ ਆਪਾਂ ਆ ਗਏ ਆ ਇੱਧਰ, ਤੇ ਇੱਧਰ ਜਿਹੜਾ ਕਿ ਕਬੂਤਰ ਛੱਡੇ ਹੋਏ ਸੀਗੇ ਤੇ ਕਬੂਤਰਾਂ ਦਾ ਤਾਂ ਹੁਣ ਟਾਈਮ ਹੋ ਗਿਆ ਲਗਭਗ, ਆਪਦੇ ਘਰਾਂ ਦੇ ਵਿੱਚ ਜਿਹੜੇ ਕਿ ਵੜ ਚੁੱਕੇ ਆ।
ਤੇ ਇੱਧਰ ਮੇਰੇ ਦਾਦੀ ਜੀ ਬੈਠੇ ਆ ਤੇ ਇਹ ਮੇਰੇ ਚਾਚੀ ਜੀ ਜਿਹੜੇ ਅਸੀਂ ਵਿਖਾਉਣੇ ਨੇਗੇ, ਥੋੜਾ ਸੰਗਦੇ ਆ, ਤੇ ਉਵੇਂ ਮੇਰੀ ਚਾਚੀ ਜੀ ਇਹ।
ਤੇ ਦੋਸਤੋ, ਆ ਜੀ ਸਾਡਾ ਇੱਧਰਲਾ ਘਰ, ਤੇ ਅੱਜ ਤੁਹਾਨੂੰ ਮਿਲਾਉਂਦੇ ਹਾਂ ਨਾਲੇ ਸਾਡੀ ਮੰਮੀ ਨਾਲ ਤੇ ਨਾਲੇ ਸਾਰੇ ਘਰ ਦੀ ਸੈਰ ਜਿਹੜੀ ਕੀ ਕਰਵਾਉਂਦੇ ਆ। ਆ ਮੇਰੀ ਸਕੂਟਰੀ ਤੇ ਇੱਧਰ ਆਪਣਾ ਜਿਹੜਾ ਇੱਕ ਟਰੈਕਟਰ ਇੱਧਰ ਖੜਾ ਹੋਇਆ ਹੈਗਾ, ਤੇ ਇੱਧਰ ਸਾਡੇ ਮੰਮੀ ਨੇ ਜਿਹੜੇ ਕਿ ਰਸੋਈ ਦੇ ਵਿੱਚ ਕੰਮ ਕਰ ਰਹੇ ਨੇ। ਤੇ ਤੁਸੀਂ ਆਖੋਗੇ ਵੀ ਤੂੰ ਬਾਹਰ ਫਿਰਦੀ ਆ ਵਿਹਲੀ, ਤੇ
ਇਹ ਪਵਨ ਦੀ ਸੱਸ ਆ।
ਲੈ ਜੇ ਪਤਾ ਹੀ ਆ ਸੱਸ ਦਾ।
ਹਾਂ, ਤੇ ਪਾਠ ਕਰਕੇ ਦੋਸਤੋ ਤਿਆਰੀ ਹੋ ਰਹੀ ਸ਼ਾਮ ਦੀ, ਤੇ ਅਸੀਂ ਥੋੜਾ ਜਿਹਾ ਬਲੌਗ ਬਣਾਉਣ ਲੱਗੇ ਸੀਗੇ ਤੇ ਮੇਰੇ ਭਰਾ ਕਈ ਕਹਿਣਗੇ ਵੀ ਤੁਸੀਂ ਵਿਹਲੇ ਬੈਠੇ।
ਹਾਂਜੀ, ਅਸੀਂ ਵੀ ਹੁਣੇ ਅਸੀਂ ਸਵੇਰ ਦੇ ਨਹੀਂ vlog ਬਣਾਉਂਦੇ, ਅਸੀਂ ਬਸ ਉਦੋਂ ਜੀ ਬਣਾਉਂਦੇ ਹਾਂ ਪੰਜ ਸੱਤ ਮਿੰਟਾਂ ਦੇ ਵਿੱਚ, ਤੇ ਉਦੋਂ ਹੀ ਜਿਹੜਾ ਕਿ ਆਪਾਂ ਪਾ ਦਈਦਾ, ਨਾ ਹੀ ਕੋਈ ਆਪਾਂ ਐਡਵਾਂਸ ਦੇ ਵਿੱਚ ਆਪਣੇ ਤੋਂ ਕੁਛ ਵੀਡੀਓ ਬਣਦੀਆਂ ਨੇ।
ਤੇ
ਤੇ ਹੁਣ ਆਪਾਂ ਚੱਲੇ ਆ ਬਾਬਾ ਜੀ ਕੋਲ, ਤੇ ਤੁਹਾਨੂੰ ਵੀ ਜਿਹੜੇ ਕਿ ਦਰਸ਼ਨ ਕਰਵਾਉਂਦੇ ਆ। ਬਾਬਾ ਜੀ ਅੰਦਰ ਜਿਹੜੇ ਕਿ ਪਾਠ ਕਰ ਰਹੇ ਨੇ। ਅੱਜ ਸੀਗੀ ਛੁੱਟੀ ਤੇ jaishvik ਜਿਹੜਾ ਕਿ ਸਾਰਾ ਦਿਨ ਹੋ ਗਿਆ jaishvik ਨੂੰ।
ਅੰਦਰ ਥੋੜਾ ਦੋਸਤੋ ਲਾਈਟਾਂ ਲੂਟਾਂ ਆਫ ਆ।
ਹਾਂਜੀ, ਹੁਣ ਕਰਦੇ ਆ।
ਤੇ ਇਹ ਸਾਡਾ ਘਰ ਆ, ਮਤਲਬ ਕਿ ਜਿੱਥੇ ਅਸੀਂ ਰਹਿੰਦੇ ਹਾਂ। ਤੇ jaishvik ਨੂੰ ਵੀ ਦਿਖਾ ਦਈਏ। ਉਧਰ ਦੇਖੋ jaishvik ਧੂੰਆਂ,
jaishvik ਅਗਰਬੱਤੀਆਂ ਲਾਈ ਫਿਰਦਾ ਤੇ ਨਾਲੇ jaishvik ਦੇਖੋ ਇੱਧਰ।
ਜਬ ਬਾਣੀਆਂ ਸਰਬ ਕੋ ਸਮਾਣੀ ਅਪਰ ਪਾਣੀ ਸਾਸੁ ਰਾਗਣਦਾਰੇ ਨਾਮ ਕਰ ਸਾਥ ਮਹਿ ਕਰ ਤੁਤ ਮਿਲ ਘਰ ਵਸ ਮੁਰਾਰੇ।
ਚਲੋ ਜੀ, ਬਾਬਾ ਜੀ ਦੇ ਕਮਰੇ ਜਾਂਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ ਪਰਮਾਤਮਾ ਸਭ ਦਾ ਭਲਾ।
ਸਭ ਤੇਰੀ ਤੂੰ ਮੇਰਾ ਪ੍ਰੀਤਮ ਨਿਸ ਬਸ ਰੰਗ ਲਾਵੇ। ਨਾਨਕ ਪ੍ਰਿਉ ਪ੍ਰਵਤ ਵੈ ਬਬੀਹਾ ਕੁਕਲ ਸ਼ਬਦ ਸੁਹਾ।
ਹਾਂਜੀ, ਤੇ ਅਸੀਂ ਜਿਹੜਾ ਕਿ ਪਾਠ ਰਖਾਇਆ ਸੀ ਡਰਾਇੰਗ ਰੂਮ ਦੇ ਵਿੱਚ ਰਖਾਇਆ ਸੀਗਾ, ਤੇ ਇੱਧਰ ਜਿਹੜੇ ਕਿ ਆਪਣੇ ਹੈਗਾ ਜੀ ਰਸੋਈ, ਤੇ ਇੱਧਰ ਜਿਹੜਾ ਥੋੜਾ ਜਿਹਾ ਜਾਣੀ ਕਿ ਸਮਾਨ ਵਗੈਰਾ ਉੱਧਰੋਂ ਕੱਢ ਕੇ ਇੱਧਰ ਰੱਖਿਆ ਹੋਇਆ ਸੀਗਾ।
ਥੋੜਾ ਜਿਹਾ ਭੀੜ ਭੜੱਕਾ ਹੋਇਆ ਪਿਆ ਰਸੋਈ 'ਚ।
ਹਾਂਜੀ, ਤੇ ਇੱਧਰ ਆਪਣੇ YouTube button ਤਾਂ ਦਿਖਾਓ, ਜਿਹੜੇ YouTube ਜਿਹੜੇ ਆਪਣੇ ਸਬਸਕ੍ਰਾਈਬਰ ਨੇ ਉਹਨਾਂ ਦੇ ਕਰਕੇ ਆਏ ਨੇ। ਇੱਕ ਆਪਣਾ ਚੈਨਲ ਹੈਗਾ ਜੀ ਜਿਹੜਾ ਸੰਧੂ ਅਬੋਹਰ ਵਾਲੇ, ਤੇ ਉਹਦੇ ਤੇ ਵੀ ਆਪਣੇ ਹੁਣ ਤਾਂ ਵੈਸੇ ਜ਼ਿਆਦਾ ਹੋ ਗਏ ਨੇ ਫੋਲੋਵਰਸ, ਤੇ ਇਹ ਇੱਕ ਲੱਖ ਫੋਲੋਵਰਸ ਤੇ ਜਿਹੜਾ ਕਿ ਆਉਂਦਾ ਹੁੰਦਾ ਸਿਲਵਰ ਬਟਨ। ਤੇ ਆਪਣੇ ਦੋਵੇਂ ਚੈਨਲਾਂ ਤੇ, jaishvik vlog ਤੇ ਤੇ ਸੰਧੂ ਅਬੋਹਰ ਵਾਲੇ ਦੋਵੇਂ ਚੈਨਲਾਂ ਤੇ ਆਇਆ ਹੋਇਆ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੀਆਂ ਵੀਡੀਓਜ਼ ਲਾਈਕ ਕਰਦੇ ਹੋ, ਤੇ ਇਦਾਂ ਹੀ ਆਪਾਂ ਜਿਹੜੇ ਕਿ vlog ਬਣਾਉਂਦੇ ਰਵਾਂਗੇ ਤੇ ਤੁਸੀਂ ਸਾਡਾ ਜਿਹੜਾ ਕਿ ਸਾਥ ਦਿੰਦੇ ਰਹੋ। ਤੇ ਇੱਕ ਆਪਣਾ ਬੈੱਡਰੂਮ ਇੱਧਰਲੀ ਸਾਈਡ ਹੈ ਜੀ ਇਹ ਵਾਲਾ, ਤੇ ਇਹਦੇ ਨਾਲ ਡਰੈਸਿੰਗ ਰੂਮ ਆ ਤੇ ਅੱਗੇ ਵਾਸ਼ਰੂਮ ਹੈਗਾ। ਤੇ ਇਹ ਆਪਣੀ ਹੈਗੀ ਹੈ ਜੀ ਖੁੱਲੀ ਡੁੱਲੀ ਲੌਬੀ, ਤੇ ਜਿਹਦੇ ਵਿੱਚ ਆਪਣਾ ਇੱਕ ਦੀਵਾਨ ਪਿਆ ਹੋਇਆ, ਇੱਕ ਜਿਹੜਾ ਕਿ ਡਾਈਨਿੰਗ ਟੇਬਲ।
ਤੇ ਲਓ ਵੀ ਦੋਸਤੋ, ਤੇ ਹੁਣ ਆਪਾਂ ਆ ਗਏ ਸੀ ਬਾਹਰ ਤੇ jaishvik ਨੂੰ ਵੀ ਲਿਆਂਦਾ ਅਸੀਂ। ਮੈਂ ਕਿਹਾ jaishvik ਨੂੰ ਵੀ ਦਿਖਾ ਦਈਏ ਥੋੜਾ ਜਿਹਾ। ਤੇ ਬਾਕੀ ਦੋਸਤੋ ਤੁਸੀਂ ਗੈਸ ਜ਼ਰੂਰ ਕਰਿਓ ਵੀ ਸਾਡੀ ਸ਼ਕਲ ਲਵ ਵਾਲੀ ਲੱਗਦੀ ਆ।
ਰੇਂਜ ਵਾਲੀ ਆ, ਰੇਂਜ ਵਾਲੀ ਆ।
ਹੈਂ, ਰੇਂਜ ਵਾਲੀ ਲੱਗਦੀ ਆ।
ਹੂੰ।
ਤੇ ਚਲੋ ਦੱਸਦੇ ਹਾਂ ਦੋਸਤੋ ਤੁਹਾਨੂੰ ਗੱਲ ਸੰਨ ਉੱਨੀ ਸੌ ਉਹ ਦੋ ਹਜ਼ਾਰ ਪੰਦਰਾਂ ਦੀ।
ਉੱਨੀ ਸੌ
ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋਸਤੋ ਆਪਾਂ ਫੇਸਬੁੱਕ ਚਲਾਉਣੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਬਹੁਤ ਪੁਰਾਣੀ ਚੱਲਦੀ ਫੇਸਬੁੱਕ।
ਹਾਂ ਹਾਂ
ਉਦੋਂ ਆਪਾਂ ਇਹਨਾਂ ਨੂੰ ਫਰੈਂਡ ਰਿਕੁਐਸਟ ਭੇਜੀ ਸੀ ਤੇ ਹੂੰ ਤੇ ਫਰੈਂਡ ਰਿਕੁਐਸਟ ਭੇਜਣ ਤੋਂ ਬਾਅਦ ਜਿਵੇਂ ਮਾੜਾ ਮੋਟਾ ਕਦੀ ਗੱਲ ਹੋ ਗਈ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਮੈਂ ਪਹਿਲੀ ਗੱਲ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਫੇਸਬੁੱਕ ਅਕਾਊਂਟ ਬਣਾਇਆ ਸੀਗਾ, ਤੇ ਉਦੋਂ ਜੇ ਕਿਤੇ ਇਹਨਾਂ ਨੇ ਮੈਨੂੰ ਮੈਨੂੰ ਤਾਂ ਫੇਸਬੁੱਕ ਅਕਾਊਂਟ ਵੀ ਨਹੀਂ ਬਣਾਉਣਾ ਆਉਂਦਾ ਸੀ ਦੋਸਤੋ।
ਅੱਛਾ।
ਵੈਸੇ ਤੁਸੀਂ ਮੈਨੂੰ ਕਹਿੰਦੇ ਪਵਨ ਵਾਹਵਾ ਚਲਾਕ ਜੀ ਆ, ਤੇ ਫੋਨ ਵੀ ਉਦੋਂ ਹੀ ਮਿਲਿਆ ਸੀ ਆਪਾਂ ਨੂੰ।
ਹੂੰ ਹੂੰ
ਸੰਧੂ ਸਾਹਿਬ ਕੋਲ ਤਾਂ ਬਹੁਤ ਟਾਈਮ ਦਾ ਫੋਨ ਸੀ ਜਦੋਂ ਦੇ ਆਈ ਹੋਏ ਫੋਨ। ਤੇ ਆਪਾਂ ਨੂੰ ਜਿਹੜੇ ਕਿ ਫਰੈਂਡ ਰਿਕੁਐਸਟ ਇਹਨਾਂ ਨੇ ਭੇਜਤੀ ਤੇ ਆਪਾਂ ਅਸੈਪਟ ਕਰ ਲਈ।
ਤੇ ਉਸ ਤੋਂ ਬਾਅਦ ਮਤਲਬ ਤੇ ਇੱਕ ਦੋ ਫੋਨ ਫੇਸਬੁੱਕ ਤੇ ਗੱਲ ਹੋਈ ਤੇ ਫਿਰ
ਫਿਰ ਚਲੋ ਜਿਵੇਂ ਆਪਾਂ ਇਹ ਹਾਂ ਹਾਂਜੀ, ਤੇ ਉਸ ਤੋਂ ਬਾਅਦ ਸੰਧੂ ਸਾਹਿਬ ਮੈਂ ਬਠਿੰਡੇ ਪੜ੍ਹਦੀ ਸੀ।
ਤੇ ਫਿਰ ਦੋਸਤੋ ਆਪਾਂ ਕਿਸੇ ਕੰਮ ਬਠਿੰਡੇ ਗਏ ਸੀਗੇ ਤੇ ਉੱਥੇ ਆਪਾਂ ਜਾ ਰਹੇ ਸੀ, ਐਂ ਕਰਕੇ ਗਾਂਹ ਟੱਪ ਗਏ ਸੀਗੇ ਟ੍ਰੈਫਿਕ ਦੇ ਵਿੱਚ ਆਪਾਂ ਸੌ ਫੁੱਟੀ ਰੋਡ ਤੇ, ਤੇ ਇਹਨੇ ਸਪੈਸ਼ਲ ਫੋਨ ਕੀਤਾ, ਨਹੀਂ ਨਹੀਂ ਤੁਸੀਂ ਮੁੜ ਕੇ ਨਾ ਯੂ ਟਰਨ ਲੈ ਕੇ ਆਓ ਤੇ ਵਾਪਸ ਮੈਂ ਉੱਥੇ ਖੜੀ ਹਾਂ। ਤੇ ਦੋਸਤੋ ਯੂ ਟਰਨ ਲਿਆ ਹੁਣ ਤੱਕ, ਤੇ ਇਹੋ ਜਿਹਾ ਯੂ ਟਰਨ ਲਿਆ, ਇਹੋ ਜਿਹਾ ਹੁਣ ਘੁੰਮੇ ਹੀ ਫਿਰਦੇ ਆ, ਮਤਲਬ ਕਿ ਉਹ ਯੂ ਟਰਨ ਤੋਂ ਬਾਅਦ।
ਇਹੋ ਜਿਹਾ ਯੂ ਟਰਨ ਲਿਆ, ਹੁਣੇ ਘੁੰਮੇ ਹੀ ਫਿਰਦੇ ਆ।
ਤੇ ਮਤਲਬ ਕਿ ਇਹ ਸਾਡੇ ਐਵੇਂ ਹੋਈ ਤੇ ਮੈਨੂੰ ਲੱਗਦਾ ਦੋ ਤਿੰਨ ਚਾਰਾਂ ਮਹੀਨਿਆਂ 'ਚ ਸਾਡਾ ਵਿਆਹ ਹੋ ਗਿਆ।
ਉਸ ਤੋਂ ਬਾਅਦ ਹੂੰ ਵੀ ਗੱਲ ਇਹ ਆ ਵੀ ਅੱਜ ਕੱਲ੍ਹ ਜਿਵੇਂ ਆਪਾਂ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ, ਅੱਜ ਕੱਲ੍ਹ ਰਿਸ਼ਤੇ ਆ ਜਿਹੜੇ ਕਿ ਬਹੁਤ ਘੱਟ ਨਿਭਦੇ ਨੇ, ਤੇ ਉਸ ਟਾਈਮ ਚਲੋ ਸਾਡਾ ਰਿਸ਼ਤਾ ਵਧੀਆ ਨਿਭ ਗਿਆ, ਤੇ ਵੀ ਜਿਹੜੀ ਗੱਲ ਤੇ ਗੱਲ ਕੀਤੀ ਸੀ ਉਸ ਗੱਲ ਤੇ ਸੰਧੂ ਸਾਹਿਬ ਉਤਰ ਆਏ, ਤੇ ਫਿਰ ਇਹਨਾਂ ਨੇ ਵਿਆਹ ਕੇ ਆਪਾਂ ਨੂੰ ਲੈ ਆਂਦਾ।
ਹੂੰ ਹੂੰ ਤੇ ਇਹ ਦੋਸਤੋ ਸਾਡੀ ਕਹਾਣੀ ਹੈ ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਸਾਡੇ ਬਲੌਗ ਕਿਵੇਂ ਦੇ ਲੱਗਦੇ ਆ।
ਹਾਂਜੀ ਹਾਂਜੀ।